ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ? ਰੱਬ ਕਰੇ ਸਭ ਠੀਕ ਠਾਕ ਹੋ। ਆਓ ਆਪਾਂ ਅੱਗੇ ਇੱਕ ਗੱਲ ਕਰਦੇ ਹਾਂ ਐਸੀ ਮਾਂ ਦੀ ਜਿਸ ਨੇ 36 ਸਾਲ ਆਪਣੀ ਧੀ ਦੀ ਸੁਰੱਖਿਆ ਲਈ ਗੁਜ਼ਾਰ ਦਿੱਤੇ ਅਤੇ ਇੱਕ ਰੁਪਿੰਦਰ ਕੌਰ ਜੋ ਅਯਾਸ਼ੀ ਦੇ ਲਈ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ। ਇਹ ਦੋ ਕਹਾਣੀਆਂ ਦਾ ਕਿੰਨਾ ਫਰਕ ਹੈ, ਤੁਹਾਨੂੰ ਦੱਸਦੇ ਹਾਂ ਆਪਾਂ। ਆਓ ਆਪਾਂ ਅੱਗੇ ਗੱਲ ਕਰੀਏ ਇਸ ਕਹਾਣੀ ਦੀ ਪੂਰੀ। ਇੱਕ ਮਾਂ ਨੇ ਆਪਣੀ ਧੀ ਦੀ ਸੁਰੱਖਿਆ ਲਈ 36 ਸਾਲ ਤੱਕ ਮਰਦ ਬਣ ਕੇ ਰਹੀ। ਤਾਮਿਲਨਾਡੂ ਦੀ ਅਦਭੁਤ ਕਹਾਣੀ। ਤਾਮਿਲਨਾਡੂ ਦੇ ਥੂਥੁਕੁਡੀ ਜ਼ਿਲ੍ਹੇ ਦੀ ਪੇਸ਼ਿਆਮਲ ਦੀ ਜ਼ਿੰਦਗੀ ਕਿਸੇ ਫਿਲਮ ਤੋਂ ਘੱਟ ਨਹੀਂ। ਵਿਆਹ ਤੋਂ ਕੇਵਲ 15 ਦਿਨ ਬਾਅਦ ਉਸਦੇ ਪਤੀ ਦੀ ਮੌਤ ਹੋ ਗਈ। ਉਸ ਸਮੇਂ ਉਹ ਗਰਭਵਤੀ ਸੀ। ਜ਼ਿੰਦਗੀ ਇੱਕਦਮ ਵੀਰਾਨ ਹੋ ਗਈ। ਇੱਕ ਨੌਜਵਾਨ, ਇਕੱਲੀ ਅਤੇ ਸਮਾਜ ਦੀਆਂ ਠੋਕਰਾਂ ਹਾਕਮੀਆਂ ਵਿੱਚ ਘਿਰੀ ਔਰਤ ਲਈ ਸਭ ਤੋਂ ਵੱਡੀ ਚੁਣੌਤੀ ਸੀ ਆਪਣੀ ਆਉਣ ਵਾਲੀ ਧੀ ਦੀ ਸੁਰੱਖਿਆ। ਇਸ ਮਜਬੂਰੀ ਨੇ ਉਸ ਨੂੰ ਇੱਕ ਅਜਿਹਾ ਫੈਸਲਾ ਕਰਨ ਲਈ ਮਜਬੂਰ ਕੀਤਾ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਜਾਵੇਗਾ ਅਤੇ ਉਸਨੇ ਆਪਣਾ ਰੂਪ, ਨਾਮ ਅਤੇ ਪਛਾਣ ਬਦਲ ਦਿੱਤੀ। ਪੇਸ਼ੀਆਮਲ ਯੂਥੂ ਬਣ ਗਈ, ਇੱਕ ਮਰਦ। ਉਸਨੇ ਮਰਦਾਂ ਵਾਲੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ, ਵਾਲ ਛੋਟੇ ਰੱਖੇ ਅਤੇ ਦੁਨੀਆ ਨੂੰ ਆਪਣੇ ਆਪ ਨੂੰ ਮਰਦ ਵਜੋਂ ਦਿਖਾਇਆ। ਕਾਰਨ ਸੀ ਕਿ ਧੀ ਨੂੰ ਸੁਰੱਖਿਅਤ ਵਾਤਾਵਰਣ ਦੇਣਾ, ਜਿੱਥੇ ਕੋਈ ਉਸ ਨੂੰ ਕਮਜ਼ੋਰ ਨਾ ਸਮਝੇ। ਮੱਥੂ ਦੇ ਨਾਮ ਨਾਲ ਉਸਨੇ ਹਰ ਕਿਸਮ ਦੇ ਕੰਮ ਕੀਤੇ। ਹੋਟਲ ਵਿੱਚ ਕੰਮ, ਚਾਹ ਦੀ ਦੁਕਾਨ, ਮਜ਼ਦੂਰੀ, ਬਿਲਡਿੰਗ ਕੰਸਟਰਕਸ਼ਨ, ਜੋ ਮਿਲਿਆ ਉਹ ਕੀਤਾ। ਧੀ ਪਲੀ ਵਧੀ, ਸੁਰੱਖਿਅਤ ਰਹੀ, ਪੜ੍ਹੀ ਲਿਖੀ ਅਤੇ ਅੱਜ ਆਪਣੀ ਜ਼ਿੰਦਗੀ 'ਚ ਖੁਸ਼ ਹੈ। ਪਰ ਪੇਸ਼ਾਮਲ ਅਜੇ ਵੀ ਮੱਥੂ ਦੇ ਰੂਪ ਵਿੱਚ ਹੀ ਜੀ ਰਹੀ ਹੈ। ਲੋਕ ਪੁੱਛਦੇ ਹਨ, "ਹੁਣ ਤਾਂ ਧੀ ਸੁਰੱਖਿਅਤ ਹੈ, ਕੀ ਤੁਸੀਂ ਆਪਣੇ ਅਸਲੀ ਰੂਪ ਵਿੱਚ ਵਾਪਸ ਆਓਗੇ?" ਉਸ ਦਾ ਜਵਾਬ ਦਿਲ ਛੂਹ ਲੈਂਦਾ ਹੈ: "ਮੈਂ ਇਹ ਰੂਪ ਆਪਣੀ ਧੀ ਲਈ ਲਿਆ ਸੀ। ਇਹ ਰੂਪ ਨੇ ਮੈਨੂੰ ਅਤੇ ਮੇਰੀ ਧੀ ਨੂੰ ਸੁਰੱਖਿਆ ਦਿੱਤੀ। ਹੁਣ ਇਹ ਮੇਰਾ ਜ਼ਿੰਦਗੀ ਦਾ ਹਿੱਸਾ ਬਣ ਗਿਆ ਹੈ।" ਇਹ ਕਹਾਣੀ ਇੱਕ ਮਾਂ ਦੇ ਅਤੁੱਟ ਹੌਸਲੇ, ਮਮਤਾ ਅਤੇ ਉਸ ਸਮਾਜ ਦੀ ਕੜੀ ਸੱਚਾਈ ਨੂੰ ਦੱਸਦੀ ਹੈ ਜਿੱਥੇ ਇੱਕ ਔਰਤ ਨੂੰ ਸੁਰੱਖਿਆ ਲਈ ਆਪਣੀ ਪਛਾਣ ਤੱਕ ਬਦਲਣੀ ਪੈਂਦੀ ਹੈ। ਇਹ ਹੈ ਜ਼ਿੰਦਗੀ ਦਾ ਸੰਘਰਸ਼, ਇਹ ਹੈ ਮਾਂ, ਇਹ ਹੈ ਔਰਤ ਦਾ ਕਿਰਦਾਰ। ਇੱਕ ਰੁਪਿੰਦਰ ਕੌਰ, ਪੰਜਾਬ ਦੀ ਰਹਿਣ ਵਾਲੀ, ਜੋ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ, ਇੱਕ ਬਿਲਕੁਲ ਸ਼ਰੀਫ ਬੰਦੇ ਦਾ, ਜੋ ਕਦੇ ਵੀ ਕਿਸੇ ਬਾਰੇ ਮਾੜਾ ਨਹੀਂ ਸੋਚਦਾ ਸੀ, ਸੁੱਖਣ ਵਾਲੇ ਪਿੰਡ ਦੇ ਰਹਿਣ ਵਾਲਾ ਸੀ। ਆਪਣੀ ਅਯਾਸ਼ੀ ਦੇ ਲਈ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ।
ਇਹੋ ਵੀ ਔਰਤ ਹੈ ਅਤੇ ਇੱਕ ਔਰਤ ਜੋ ਆਪਣੀ ਬੱਚਿਆਂ ਦੇ ਲਈ, ਆਪਣੀ ਬੱਚੀ ਦੇ ਲਈ ਇੱਕ ਕਿੰਨੇ ਸਾਲ ਤੱਕ, 36 ਸਾਲ ਤੱਕ ਭੇਸ ਬਦਲ ਕੇ, ਆਪਣਾ ਕਿਰਦਾਰ ਛੱਡ ਕੇ ਬੰਦੇ ਦਾ ਭੇਸ ਬਣਾ ਲਿਆ, ਬਾਲ ਕਟਵਾ ਲਏ ਅਤੇ ਔਰਤ ਦੀ ਥਾਂ ਛੱਡ ਕੇ ਮਰਦ ਬਣ ਕੇ ਰਹੀ। ਇਸ ਨੂੰ ਕਹਿੰਦੇ ਹੈ ਸੰਘਰਸ਼, ਇਸ ਨੂੰ ਕਹਿੰਦੇ ਹੈ ਬਲੀਦਾਨ, ਇਸ ਨੂੰ ਕਹਿੰਦੇ ਹੈ ਪਿਆਰ, ਇਸ ਨੂੰ ਕਹਿੰਦੇ ਹੈ ਤਿਆਗ, ਜੋ ਆਪਣੇ ਪਰਿਵਾਰ ਲਈ, ਆਪਣਿਆਂ ਲਈ ਸਮਾਜ ਨਾਲ ਲੜੀ। ਇੱਕ ਰੁਪਿੰਦਰ ਕੌਰ ਜੋ ਸਮਾਜ ਦੇ ਇੱਕ ਧੱਬਾ ਬਣੀ, ਕਲੰਕ ਬਣੀ, ਨਾ ਮਿਟਣ ਵਾਲੀ, ਨਾ ਹਟਣ ਵਾਲੀ, ਨਾ ਮਿਟਣ ਵਾਲਾ ਇੱਕ ਦਾਗ ਜੋ ਸਮਾਜ 'ਤੇ ਲਾ ਗਈ, ਜੋ ਮਾਂ ਪਿਓ ਦੇ ਅਰਮਾਨਾਂ ਨੂੰ, ਇੱਜ਼ਤ ਨੂੰ, ਭੈਣ ਭਰਾ, ਮਾਂ ਬਾਪ, ਸਾਕ ਸੰਬੰਧੀ, ਖਾਸ ਕਰਕੇ ਉਹਨਾਂ ਦੇ ਪਿੰਡ ਦੇ ਰਹਿਣ ਵਾਲੇ ਵੀ ਕਿਸੇ ਨਾਲ ਸਿਰ ਕੱਢ ਕੇ ਗੱਲ ਨਹੀਂ ਕਰ ਸਕਦੇ। ਇਹੋ ਜਿਹਾ ਦਾਗ ਲਾ ਗਈ ਸਮਾਜ ਦੇ ਵਿੱਚ, ਜੋ ਅੱਜ ਪੰਜਾਬੀ ਭਾਈਚਾਰਾ, ਸਮਾਜ ਕਿੰਨਾ ਡਰਿਆ ਹੋਇਆ ਹੈ ਕਿ ਸਾਡੇ ਬੱਚੇ ਨਾਲ ਇਹੋ ਜਿਹਾ ਹਾਦਸਾ ਨਾ ਵਾਪਰ ਜਾਵੇ, ਸਾਡੇ ਧੀ ਪੁੱਤ ਨਾਲ ਇਹੋ ਜਿਹਾ ਹਾਦਸਾ ਕਦੇ ਨਾ ਹੋ ਜਾਵੇ, ਕਿਸੇ ਭੈਣ ਭਰਾ ਨਾਲ ਇਹੋ ਜਿਹਾ ਹਾਦਸਾ ਨਾ ਹੋ ਜਾਵੇ, ਇਹੋ ਜਿਹਾ ਹਾਦਸਾ ਨਾ ਹੋ ਜਾਵੇ। ਇਸ ਸਮਾਜ ਵਿੱਚ ਬਹੁਤ ਜ਼ਿਆਦਾ ਡਰ ਫੈਲਿਆ ਹੋਇਆ ਹੈ। ਸੋ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਤੁਹਾਡੇ ਕੋਲ ਖਬਰਾਂ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ। ਅਤੇ ਨਾਲ ਦੀ ਨਾਲ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਜੋ 36 ਸਾਲ ਭੈਣ ਨੇ ਸੰਘਰਸ਼ ਕੀਤਾ, ਮਾਂ ਨੇ ਸੰਘਰਸ਼ ਕੀਤਾ, ਉਸ ਦੀ ਕਹਾਣੀ ਲੋਕਾਂ ਕੋਲੇ ਇੱਕ ਪ੍ਰੇਰਨਾ ਬਣ ਕੇ ਪਹੁੰਚੇ। ਧੰਨਵਾਦ, ਸਤਿ ਸ੍ਰੀ ਅਕਾਲ।